ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਨਵੀਂ video ਦੇ ਵਿੱਚ। ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਵੀ ਤੁਹਾਡੇ ਲਈ ਇੱਕ ਮੋਟੀਵੇਸ਼ਨ ਲੈ ਕੇ ਜੁੜਿਆ ਵਾਂ ਜੀ, ਤੇ ਇੱਕ ਕਹਾਣੀ ਦੇ ਰੂਪ ਦੇ ਵਿੱਚ ਉਹ ਮੋਟੀਵੇਸ਼ਨ ਹੋਊਗੀ। ਰਿਸ਼ਤਿਆਂ ਦੇ ਨਾਲ ਸੰਬੰਧਿਤ ਕਹਾਣੀ ਆ, ਖਾਸ ਤੌਰ ਤੇ ਪਤੀ ਪਤਨੀ ਦੇ, ਜਿਹੜਾ ਪਤੀ ਪਤਨੀ ਦਾ ਰਿਸ਼ਤਾ ਵਾ ਉਹਦੇ ਤੇ ਆਧਾਰਿਤ ਇਹ ਕਹਾਣੀ ਹੋਊਗੀ। ਬਹੁਤ ਸਾਰੇ ਲੋਕਾਂ ਨੂੰ ਲੱਗਦਾ ਕਿ ਸ਼ਾਇਦ ਅਸੀਂ ਜਿੰਨਾ ਲੜਦੇ ਹਾਂ, ਕਿਉਂਕਿ ਨਾ ਜਿਹੜਾ ਪਤੀ ਪਤਨੀ ਦਾ ਰਿਸ਼ਤਾ ਵਾ, ਸਭ ਤੋਂ ਜ਼ਿਆਦਾ ਨੋਕ ਝੋਕ ਇਸ ਰਿਸ਼ਤੇ ਦੇ ਵਿੱਚ ਹੁੰਦੀ ਆ, ਤੇ ਕਈਆਂ ਨੂੰ ਇਹ ਲੱਗਦਾ ਹੁੰਦਾ ਵੀ ਸ਼ਾਇਦ ਜਿੰਨਾ ਅਸੀਂ ਲੜਾਈ ਝਗੜਾ ਕਰਦੇ ਆ ਕੋਈ ਹੋਰ ਨਹੀਂ ਕਰਦਾ ਹੋਣਾ। ਪਰ ਆਹ ਜਿਹੜੀ ਕਹਾਣੀ ਆ ਤੁਹਾਡੀਆਂ ਅੱਖਾਂ ਖੋਲ ਦੂਗੀ। ਕਹਾਣੀ ਬਿਲਕੁਲ ਕਾਲਪਨਿਕ ਆ ਜੀ, ਤੁਹਾਨੂੰ ਸਮਝਾਉਣ ਵਾਸਤੇ ਕਿਸੇ ਦੀ ਇਹ ਮਨ ਘੜਤ ਕਲਪਨਾਵਾਂ ਤੇ ਜਿਹੜੇ ਨਾਮ ਵਰਤਣੇ ਆ ਉਹ ਵੀ ਬਿਲਕੁਲ ਕਾਲਪਨਿਕ ਨੇ। ਕਹਾਣੀ ਹੈ ਗੁਰਲੀਨ ਤੇ ਅਮਨ ਦੀ। ਅਮਨ ਹਸਬੈਂਡ ਦਾ ਨਾਮ ਹੈ ਤੇ ਗੁਰਲੀਨ ਉਹਦੀ ਧਰਮ ਪਤਨੀ ਆ ਜੀ। ਦੋ ਬੱਚੇ ਨੇ ਉਹਨਾਂ ਦੇ, ਇੱਕ ਬੇਟਾ ਇੱਕ ਬੇਟੀ। ਬਹੁਤ ਇੱਕ ਹੱਸਦਾ ਖੇਡਦਾ ਪਰਿਵਾਰ ਆ, ਸੰਪੂਰਨ ਪਰਿਵਾਰ ਆ। ਅਮਨ ਬਹੁਤ ਵਧੀਆ ਜੌਬ ਕਰਦਾ ਵਾ, ਸੈਲਰੀ ਬਹੁਤ ਚੰਗੀ ਆ, ਆਪਣਾ ਉਹਨਾਂ ਦਾ ਘਰ ਆ, ਕਿਸੇ ਪਾਸਿਓਂ ਕੋਈ ਵੀ ਉਹਨਾਂ ਨੂੰ ਥੋੜ ਨਹੀਂ ਹੈਗੀ। ਇੱਕ ਮਿਡਲ ਕਲਾਸ ਲਈ ਜੋ ਵੀ ਲੋੜੀਂਦੀਆਂ ਚੀਜ਼ਾਂ ਹੁੰਦੀਆਂ ਨੇ ਜ਼ਿੰਦਗੀ ਬਿਤਾਉਣ ਦੇ ਲਈ, ਸਾਰਾ ਕੁਝ ਉਹਨਾਂ ਦੇ ਕੋਲ ਪਰਮਾਤਮਾ ਨੇ ਦਿੱਤਾ ਹੋਇਆ। ਬਸ ਇੱਕ ਚੀਜ਼ ਦੀ ਕਮੀ ਆ, ਦੋਨੋਂ ਬਹੁਤ ਲੜਾਈ ਝਗੜਾ ਕਰਦੇ ਆ, ਅਮਨ ਤੇ ਗੁਰਲੀਨ। ਨਿੱਕੀ ਨਿੱਕੀ ਗੱਲ ਤੇ ਬਸ ਲੜ ਪੈਣਾ, ਬੱਚਿਆਂ ਦੇ ਸਾਹਮਣੇ ਲੜੀ ਜਾਣਾ। ਇਹ ਰੋਜ਼ ਦਾ ਉਹਨਾਂ ਦਾ ਕਲੇਸ਼ ਹੋ ਗਿਆ ਸੀ। ਮਤਲਬ ਰੋਜ਼ ਕੋਈ ਵੀ ਦਿਨ ਇਹੋ ਜਿਹਾ ਨਹੀਂ ਜਾਂਦਾ ਸੀ ਜਦੋਂ ਉਹਨਾਂ ਨੇ ਝਗੜਾ ਨਾ ਕੀਤਾ ਹੋਵੇ ਨਿੱਕੀ ਨਿੱਕੀ ਗੱਲ ਤੇ। ਇੱਕ ਦਿਨ ਅਮਨ ਕੰਮ ਤੋਂ ਘਰੇ ਆਉਂਦਾ ਵਾ ਸ਼ਾਮ ਨੂੰ, ਜਦੋਂ ਕੋਈ ਉਹਨਾਂ ਦੀ ਆਪਸ ਦੇ ਵਿੱਚ ਗੱਲਬਾਤ ਹੁੰਦੀ ਆ ਤੇ ਬਹਿਸ ਛਿੜ ਜਾਂਦੀ ਆ। ਉਹ ਬਹਿਸ ਇੰਨਾ ਕੁ ਭਿਆਨਕ ਰੂਪ ਧਾਰਨ ਕਰ ਜਾਂਦੀ ਆ ਕਿ ਇੰਨੀ ਤਗੜੀ ਲੜਾਈ ਕਹਿ ਲਓ ਵੀ ਅੱਜ ਤੱਕ ਉਹਨਾਂ 'ਚ ਹੋਈ ਨਹੀਂ ਸੀ ਜਿੰਨੀ ਅੱਜ ਹੋ ਗਈ। ਹੁਣ ਅਮਨ ਉੱਥੇ ਚੁੱਪ ਕਰ ਜਾਂਦਾ, ਪਰ ਗੁਰਲੀਨ ਦੇ ਦਿਲ ਦੇ ਵਿੱਚ ਭਾਂਬੜ ਮੱਚੇ ਪਏ ਸੀ। ਉਹਨੂੰ ਇਹ ਲੱਗ ਰਿਹਾ ਸੀ ਵੀ ਅੱਜ ਜੋ ਅਮਨ ਨੇ ਮੈਨੂੰ ਬੋਲਤਾ ਉਹ ਮੈਂ ਕਦੇ ਭੁੱਲ ਨਹੀਂ ਸਕਦੀ, ਇਹ ਨਾ ਭੁੱਲਣ ਯੋਗ ਮੇਰੇ ਲਈ ਗੱਲਾਂ ਨੇ ਜੋ ਅੱਜ ਉਹਨੇ ਬੋਲੀਆਂ। ਇਹੀ ਗੱਲਾਂ ਅਮਨ ਵੀ ਸੋਚ ਰਿਹਾ ਸੀ, ਪਰ ਅਮਨ ਕਈ ਵਾਰ ਇਗਨੋਰ ਕਰ ਦਿੰਦਾ ਸੀ, ਗੁਰਲੀਨ ਦਿਲ ਦੇ ਵਿੱਚ ਰੱਖ ਲੈਂਦੀ ਸੀ। ਰਾਤ ਨੂੰ ਸੁੱਤੇ ਪਏ ਹੁੰਦੇ ਆ, ਬੱਚੇ ਨਾਲ ਪਏ ਸੀ, ਅਮਨ ਵੀ ਸੁੱਤਾ ਪਿਆ, ਗੁਰਲੀਨ ਨੂੰ ਨੀਂਦ ਨਹੀਂ ਆ ਰਹੀ। ਉਹਨੂੰ ਲੱਗਦਾ ਕਿ ਮੇਰਾ ਇੱਥੇ ਰਹਿਣਾ ਬਹੁਤ ਮੁਸ਼ਕਲ ਆ, ਐਦਾਂ ਲੜਾਈਆਂ ਦੇ ਵਿੱਚ ਰੋਜ਼-ਰੋਜ਼ ਦਿਨ ਕੱਟਣੇ ਵੀ ਮੇਰੇ ਲਈ ਔਖਾ ਵਾ, ਵੀ ਹੁਣ ਮੈਂ ਇਸ ਘਰ ਦੇ ਵਿੱਚ ਨਹੀਂ ਰਹੂੰਗੀ, ਹੁਣ ਰਾਤ ਦਾ ਵੇਲਾ ਵਾ, ਮੈਂ ਚੁੱਪ ਕਰਕੇ ਆਪਣੇ ਪੇਕੇ ਚਲੀ ਜਾਂਦੀ ਹਾਂ, ਬੱਚਿਆਂ ਨੂੰ ਛੱਡ ਕੇ ਤੇ ਆਪਣੇ ਪਤੀ ਨੂੰ ਛੱਡ ਕੇ, ਇਹ ਆਪਣਾ ਆਰਾਮ ਨਾਲ ਸੁੱਖ ਸਾਂਦ ਦੇ ਨਾਲ ਮੇਰੇ ਤੋਂ ਬਿਨਾਂ ਰਹਿ ਲੈਣਗੇ।
ਚਲੋ ਉਹ ਬੈਗ ਪੈਕ ਕਰਦੀ ਆ ਜੀ, ਅੱਧੀ ਰਾਤ ਨੂੰ ਆਪਣਾ ਤਿਆਰੀ ਕਰਦੀ ਆ ਪੇਕੇ ਜਾਣ ਦੀ। ਜਦੋਂ ਨਾ ਉਹ ਬਾਹਰ ਨਿਕਲਦੀ ਆ ਗੇਟ ਤੋਂ ਤਾਂ ਜਿਹੜਾ ਨਾਲ ਦਾ ਘਰ ਸੀ ਉਹਦੇ ਵਿੱਚੋਂ ਆਵਾਜ਼ਾਂ ਆ ਰਹੀਆਂ ਉਹਨੂੰ। ਆਵਾਜ਼ ਆਉਂਦੀ ਆ ਜੀ ਇੱਕ ਮਾਂ ਦੀ, ਜੋ ਰੱਬ ਨੂੰ ਅਰਦਾਸ ਕਰ ਰਹੀ ਸੀ ਕਿ ਰੱਬਾ ਮੇਰਾ ਬੇਟਾ ਬਹੁਤ ਬਿਮਾਰ ਆ, ਮੇਰੇ ਕੋਲ ਦਵਾਈ ਜੋਗੇ ਪੈਸੇ ਨਹੀਂ ਹੈਗੇ, ਮੇਰਾ ਘਰ ਵਾਲਾ ਇਸ ਦੁਨੀਆ ਤੇ ਨਹੀਂ ਹੈਗਾ, ਵੀ ਕੋਈ ਤੂੰ ਚਮਤਕਾਰ ਕਰ, ਮੈਨੂੰ ਕਿਸੇ ਪਾਸਿਓਂ ਪੈਸਾ ਦੇ ਤੇ ਮੈਂ ਆਪਣੇ ਬੱਚੇ ਦਾ ਇਲਾਜ ਕਰਾ ਸਕਾਂ। ਅੱਗੇ ਜਾਂਦੀ ਆ, ਅਗਲੇ ਘਰ ਚੋਂ ਆਵਾਜ਼ ਆ ਰਹੀ ਹੁੰਦੀ ਹੈ ਇੱਕ ਮੀਆਂ ਬੀਬੀ ਦੀ, ਉਹ ਰੱਬ ਨੂੰ ਅਰਦਾਸ ਕਰ ਰਹੇ ਹੁੰਦੇ ਆ ਕਿ ਰੱਬਾ ਸਾਨੂੰ ਤੂੰ ਬੇਔਲਾਦ ਕਿਉਂ ਰੱਖਿਆ, ਬਹੁਤ ਸਾਲ ਹੋ ਗਏ ਨੇ ਸਾਡੇ ਵਿਆਹ ਨੂੰ, ਵੀ ਹੁਣ ਸਾਡੀ ਜਿਹੜੀ ਝੋਲੀ ਆ ਉਹ ਖੁਸ਼ੀਆਂ ਨਾਲ ਭਰ ਦੇ, ਸਾਨੂੰ ਕੁਛ ਬੱਚੇ ਦੀ ਦਾਤ ਆ ਉਹ ਦੇ ਦੇ। ਇਸ ਤੋਂ ਹੋਰ ਅੱਗੇ ਜਾਂਦੀ ਆ ਤਾਂ ਉਸ ਖਿੜਕੀ ਦੇ ਵਿੱਚੋਂ ਆਵਾਜ਼ ਆ ਰਹੀ ਸੀ ਇੱਕ ਬਜ਼ੁਰਗ ਮਾਤਾ ਵਾ ਜਿਹੜੀ ਆਪਣੇ ਪੋਤੇ ਨੂੰ ਕਹਿ ਰਹੀ ਆ ਕਿ ਅੱਜ ਤੂੰ ਮੇਰੀ ਦਵਾਈ ਕਿਉਂ ਨਹੀਂ ਲੈ ਕੇ ਆਇਆ। ਤਾਂ ਪੋਤਾ ਕਹਿ ਰਿਹਾ ਕਿ ਅੱਜ ਮੇਰੀ ਦਿਹਾੜੀ ਨਹੀਂ ਲੱਗੀ, ਕਿਸੇ ਪਾਸਿਓਂ ਕੋਈ ਪੈਸਾ ਨਹੀਂ ਆਇਆ, ਇਸ ਕਰਕੇ ਮੈਂ ਤੁਹਾਡੀ ਦਵਾਈ ਅੱਜ ਲੈ ਕੇ ਆਉਣ ਦੇ ਵਿੱਚ ਨਾਕਾਮਯਾਬ ਰਿਹਾ ਵਾਂ, ਮੇਰੇ ਕੋਲੋਂ ਕੋਈ ਵੀ ਹੱਲ ਨਹੀਂ ਹੋਇਆ। ਅੱਗੇ ਜਾਂਦੀ ਆ ਤਾਂ ਇੱਕ ਘਰ ਦੇ ਵਿੱਚੋਂ ਆਵਾਜ਼ ਆ ਰਹੀ ਆ, ਮੀਆਂ ਬੀਬੀ ਆਪਸ 'ਚ ਗੱਲ ਕਰ ਰਹੇ ਆ ਕਿ ਆਪਾਂ ਕਦੋਂ ਤੱਕ ਇਸ ਕਿਰਾਏ ਦੇ ਮਕਾਨ ਦੇ ਵਿੱਚ ਰਹੀ ਜਾਵਾਂਗੇ, ਹੁਣ ਕੱਲ੍ਹ ਨੂੰ ਫੇਰ ਮਕਾਨ ਮਾਲਕ ਆਊਗਾ, ਕਿਰਾਇਆ ਮੰਗੂਗਾ, ਪਰ ਆਪਣੇ ਕੋਲ ਕਿਰਾਏ ਕਿਰਾਇਆ ਦੇਣ ਜੋਗੇ ਪੈਸੇ ਬਿਲਕੁਲ ਵੀ ਨਹੀਂ ਹੈਗੇ, ਆਪਾਂ ਕੀ ਕਰਾਂਗੇ। ਉਹ ਵੀ ਦੁਖੀ ਨੇ। ਅੱਗੇ ਜਾਂਦੀ ਆ ਤਾਂ ਇੱਕ ਵਿਧਵਾ ਔਰਤ ਜਿਹੜੀ ਉਸ ਘਰ ਦੇ ਵਿੱਚ ਰਹਿੰਦੀ ਸੀ, ਉਹ ਪਰਮਾਤਮਾ ਅੱਗੇ ਅਰਦਾਸ ਕਰ ਰਹੀ ਹੁੰਦੀ ਆ ਕਿ ਰੱਬਾ ਮੈਨੂੰ ਕੋਈ ਨੌਕਰੀ ਦਵਾ ਦੇ, ਮੇਰੇ ਘਰ ਦਾ ਗੁਜ਼ਾਰਾ ਬਹੁਤ ਔਖਾ ਹੋ ਰਿਹਾ, ਮੇਰੇ ਬੱਚੇ ਨੇ ਉਹ ਉਹਨਾਂ ਨੂੰ ਪਾਲਣਾ ਮੇਰੇ ਲਈ ਬਹੁਤ ਔਖਾ ਹੋ ਰਿਹਾ ਵਾ, ਮੈਨੂੰ ਸਵੇਰੇ ਹੀ ਕੋਈ ਨੌਕਰੀ ਆ ਉਹ ਦੇ ਦੇ। ਗੁਰਲੀਨ ਇਹ ਸਾਰੇ ਜੋ ਨੇ ਸਾਰੀਆਂ ਘਟਨਾਵਾਂ ਅੱਖਾਂ ਦੇ ਨਾਲ ਦੇਖੀਆਂ ਨਹੀਂ ਤਾਂ ਸੁਣੀਆਂ ਜ਼ਰੂਰ। ਉਹਨੂੰ ਇਹ ਲੱਗਦਾ ਵੀ ਇੰਨੇ ਦੁਖੀ ਨੇ ਇਹ ਲੋਕ, ਇਹ ਉਹੀ ਲੋਕ ਨੇ ਜਿਹੜੇ ਦਿਨ ਦੇ ਵਿੱਚ ਉਹਦੇ ਨਾਲ ਗੁਆਂਢੀ ਹੋਣ ਦੇ ਨਾਤੇ ਹੱਸ-ਹੱਸ ਕੇ ਗੱਲਾਂ ਕਰਦੇ ਨੇ ਤੇ ਅੰਦਰੋਂ ਇਹ ਕਿੰਨੇ ਦੁਖੀ ਨੇ। ਉਹ ਆਪਣੇ ਬਾਰੇ ਸੋਚਦੀ ਆ ਕਿ ਰੱਬ ਨੇ ਮੈਨੂੰ ਸਾਰਾ ਕੁਝ ਦਿੱਤਾ, ਮੇਰੇ ਕੋਲ ਆਪਣਾ ਘਰ ਆ, ਚੰਗਾ ਪਤੀ ਆ, ਪਤੀ ਦੇ ਕੋਲ ਚੰਗੀ ਨੌਕਰੀ ਆ, ਪੈਸਾ ਵਧੀਆ ਕਮਾਉਂਦਾ ਵਾ, ਬੱਚੇ ਮੇਰੇ ਕੋਲ ਨੇ, ਕਿਹੜੀ ਚੀਜ਼ ਦੀ ਕਮੀ ਆ? ਤੇ ਅਸੀਂ ਕਿਹੜੀਆਂ ਗੱਲਾਂ ਤੇ ਲੜ ਕੇ ਦੁਖੀ ਹੁੰਨੇ ਆ ਕਿ ਤੂੰ ਮੈਨੂੰ ਵਕਤ ਨਹੀਂ ਦਿੰਦਾ, ਤੂੰ ਬੱਚਿਆਂ ਨੂੰ ਸਮਾਂ ਨਹੀਂ ਦਿੰਦਾ, ਤੂੰ ਆਪਣੇ ਯਾਰਾਂ ਦੋਸਤਾਂ ਨੂੰ ਜ਼ਿਆਦਾ ਸਮਾਂ ਦਿੰਦਾ। ਇਹ ਨਿੱਕੀਆਂ ਨਿੱਕੀਆਂ ਜਿਹੜੀਆਂ ਗੱਲਾਂ ਨੂੰ ਲੈ ਕੇ ਅਸੀਂ ਕਿੰਨੇ ਕਲੇਸ਼ ਕਰਦੇ ਹਾਂ ਤੇ ਅਸੀਂ ਇਹ ਸੋਚ ਰਹੇ ਹਾਂ ਵੀ ਮੈਂ ਬਹੁਤ ਦੁਖੀ ਹਾਂ, ਅਸੀਂ ਬਹੁਤ ਦੁਖੀ ਹਾਂ, ਗੁਰਲੀਨ ਇਹ ਸੋਚ ਰਹੀ ਆ।
ਉਹਨੂੰ ਆਪਣੇ ਆਪ ਤੇ ਬਹੁਤ ਪਛਤਾਵਾ ਹੁੰਦਾ। ਇੱਕ ਵਾਰੀ ਰੱਬ ਦਾ ਸ਼ੁਕਰ ਮਨਾਉਂਦੀ ਆ ਕਿ ਰੱਬਾ ਤੂੰ ਇੰਨਾ ਕੁਝ ਮੈਨੂੰ ਦਿੱਤਾ ਵਾ, ਤੇਰਾ ਬਹੁਤ ਬਹੁਤ ਧੰਨਵਾਦ। ਲੋਕ ਇੰਨੇ ਦੁਖੀ ਨੇ, ਮੈਨੂੰ ਇਹ ਅੰਦਾਜ਼ਾ ਵੀ ਨਹੀਂ ਸੀਗਾ। ਘਰ ਆਉਂਦੀ ਆ, ਉੱਦਾਂ ਹੀ ਬੈਗ ਲੈ ਕੇ ਵਾਪਸ ਆ ਜਾਂਦੀ ਆ, ਬੈੱਡਰੂਮ ਦੇ ਵਿੱਚ ਜਾਂਦੀ ਆ, ਬੱਚਿਆਂ ਨੂੰ ਚੁੰਮਦੀ ਆ ਤੇ ਆਪਣੇ ਪਤੀ ਨੂੰ ਵੀ ਉਹ ਨਿਹਾਰਦੀ ਆ ਪਿਆਰ ਦੇ ਨਾਲ ਤੇ ਚੁੱਪ ਕਰਕੇ ਉੱਥੇ ਜਾ ਕੇ ਸੌਂ ਜਾਂਦੀ ਆ। ਇਹ ਇਰਾਦਾ ਬਿਲਕੁਲ ਛੱਡ ਦਿੰਦੀ ਆ ਕਿ ਉਹ ਅੱਜ ਤੋਂ ਬਾਅਦ ਇਹ ਸੋਚੂਗੀ ਵੀ ਨਹੀਂ ਕਿ ਉਹ ਪੇਕੇ ਜਾਊਗੀ ਬੱਚਿਆਂ ਨੂੰ ਛੱਡ ਕੇ ਤੇ ਪਤੀ ਨੂੰ ਛੱਡ ਕੇ, ਤੇ ਇਹਦੇ ਨਾਲ ਕਦੇ ਵੀ ਅਮਨ ਦੇ ਨਾਲ ਉਹ ਝਗੜਾ ਵੀ ਨਹੀਂ ਕਰੂਗੀ। ਦੇਖੋ ਦੋਸਤੋ, ਕਿੰਨੀ ਸੋਹਣੀ ਕਹਾਣੀ, ਭਾਵੇਂ ਕਾਲਪਨਿਕ ਹੋਵੇ, ਆਪਾਂ ਨੂੰ ਇੱਕ ਸਿੱਖਿਆ ਜਿਹੜੀ ਅੱਜ ਦੀ ਲੋੜ ਪ੍ਰੈਕਟੀਕਲੀ ਜੇ ਆਪਾਂ ਸੋਚੀਏ ਹਰ ਘਰ ਦੀ ਇਹ ਹਾਲਤ ਆ, ਸਾਨੂੰ ਇਹ ਜ਼ਰੂਰ ਸਿੱਖ ਲੈਣਾ ਚਾਹੀਦਾ। ਆਪਣੇ ਤੋਂ ਦੁਖੀ ਲੋਕਾਂ ਵੱਲ ਦੇਖ ਲਓ, ਤੁਹਾਨੂੰ ਲੋਕ ਹੱਸਦੇ ਜ਼ਰੂਰ ਦਿਖਦੇ ਨੇ ਪਰ ਅੰਦਰ ਬਹੁਤ ਦੁੱਖ ਲੁਕੋਈ ਬੈਠੇ ਨੇ। ਤੇ ਤੁਹਾਨੂੰ ਰੱਬ ਨੇ ਜੇ ਚੰਗਾ ਖਾਣ ਪੀਣ ਨੂੰ ਦਿੱਤਾ, ਤੁਹਾਨੂੰ ਘਰ ਦਿੱਤਾ ਵਾ, ਤੁਹਾਨੂੰ ਚੰਗਾ ਪਹਿਨਣ ਨੂੰ ਦਿੱਤਾ ਵਾ, ਚੰਗੇ ਰਿਸ਼ਤੇ ਦਿੱਤੇ ਆ, ਤਾਂ ਸ਼ੁਕਰਾਨਾ ਕਰਿਆ ਕਰੋ। ਨਿੱਕੇ ਮੋਟੇ ਮਨ ਮੁਟਾਵ ਨੇ ਜਿਹੜੇ ਉਹ ਇਨਸਾਨੀ ਫਿਤਰਤ ਆ, ਹਰੇਕ ਦੇ ਵਿੱਚ ਹੋਣੇ ਹੀ ਹੋਣੇ ਆ। ਆਪਾਂ ਭੈਣ ਭਰਾਵਾਂ ਦੇ ਨਾਲ ਵੀ ਲੜਦੇ ਆ, ਮਾਂ ਬਾਪ ਦੇ ਨਾਲ ਵੀ ਆਪਾਂ ਲੜ ਪੈਂਦੇ ਆ, ਉਹਨਾਂ ਦੇ ਨਾਲ ਵੀ ਆਪਣੇ ਵਿਚਾਰ ਨਹੀਂ ਮਿਲਦੇ, ਪਰ ਜਦੋਂ ਪਤੀ ਪਤਨੀ ਦਾ ਝਗੜਾ ਹੁੰਦਾ ਉਦੋਂ ਆਪਾਂ ਬਹੁਤ ਵੱਡੇ ਫੈਸਲੇ ਲੈਣ ਬਾਰੇ ਸੋਚ ਲੈਂਦੇ ਆ ਜੋ ਨਹੀਂ ਆਪਾਂ ਨੂੰ ਸੋਚਣਾ ਚਾਹੀਦਾ। ਬਹੁਤ ਬਹੁਤ ਧੰਨਵਾਦ ਜੀ। ਅੱਜ ਦੀ ਕਹਾਣੀ ਤੁਹਾਨੂੰ ਚੰਗੀ ਲੱਗੀ ਹੋਊਗੀ, ਮੋਟੀਵੇਸ਼ਨ ਜਿੱਦਾਂ ਮੈਂ ਕਿਹਾ ਸੀ ਜ਼ਰੂਰ ਮਿਲੀ ਹੋਊਗੀ। ਹੁਣ ਵਾਰੀ ਆ ਜੀ ਅੱਜ ਦੇ ਨਾਮ ਬੋਲਣ ਦੀ। ਬਹੁਤ ਸਾਰਾ ਪਿਆਰ ਤੁਹਾਡੇ ਵੱਲੋਂ ਆਉਂਦਾ ਵਾ ਜੀ। ਸਪੈਸ਼ਲ ਇਹਨਾਂ ਨੇ ਲਿਖਿਆ ਵਾ ਜੀ ਭੁਪਿੰਦਰ ਕੌਰ, ਪੰਜਾਬ ਅਵੈਨਿਊ ਜਲੰਧਰ ਤੋਂ। ਇਹਨਾਂ ਦਾ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਏਰੀਆ ਲੈ ਕੇ ਨਾਮ ਭੇਜਿਆ ਵਾ। ਅੱਗੇ ਆ ਜੀ ਬਲਰਾਮ ਗਿੱਲ, ਸੁਰਿੰਦਰ ਕੌਰ ਲੁਧਿਆਣਾ ਤੋਂ, ਬਲਜੀਤ ਕੌਰ, ਸਰਬਜੀਤ ਕੌਰ, ਬਲਵਿੰਦਰ, ਮੰਜੂ ਸ਼ਰਮਾ, ਸੁਰਜੀਤ ਸਿੰਘ, ਮਨੋਰਮਾ ਗਰਗ, ਅਨਮੋਲ ਸਿੰਘ ਡੇਜ਼ੀ, ਵਿੱਕੀ ਜੱਸੋਵਾਲ, ਕਰਤਾਰ ਸਿੰਘ, ਹੈਵਨਜੋਤ ਸਿੰਘ। ਹੈਵਨਜੋਤ ਮੇਰੇ ਬੇਟੇ ਦਾ ਵੀ ਨਾਮ ਆ ਜੀ, ਤੇ ਇੱਕ ਕਿਸੇ ਦੀ ਆਈਡੀ ਆ ਹੈਵਨਜੋਤ ਸਿੰਘ ਤੋਂ ਅਕਸਰ ਮੈਨੂੰ ਕਮੈਂਟ ਮੈਂ ਦੇਖਿਆ ਆਉਂਦੇ ਆ। ਤੁਹਾਡਾ ਸਾਰਿਆਂ ਦਾ ਫੇਰ ਇੱਕ ਵਾਰੀ ਤਹਿ ਦਿਲ ਤੋਂ ਧੰਨਵਾਦ। ਅਗਲੀ ਵੀਡੀਓ ਦੇ ਵਿੱਚ ਕੋਈ ਨਵੀਂ ਕਹਾਣੀ, ਕੋਈ ਨਵੀਂ ਮੋਟੀਵੇਸ਼ਨ ਲੈ ਕੇ ਬਹੁਤ ਜਲਦੀ ਮਿਲਦਾ।